ਤੇਰੇ ਜੀਵਨ ਤੋਂ ਹੋਰ ਕਈਆਂ ਨੂੰ ਸੇਧ ਮਿਲੇਗੀ। ਉਸ ਵੇਲੇ ਹੁਕਮ ਮੰਨ ਕੇ ਉਹ ਬੀਬੀ ਕਹਿਣ ਲੱਗੀ, ਸੱਚੇ ਪਾਤਸ਼ਾਹ, ਮੈਂ ਰੋਜ਼ ਕਾਬਲ ਤੋਂ ਆਉਂਦੀ ਹਾਂ। ਕਾਬਲ ਦਾ ਨਾਂ ਸੁਣ ਕੇ ਸਾਰੇ ਹੈਰਾਨ ਹੋ ਗਏ, ਸਾਰੀ ਸੰਗਤ ਹੈਰਾਨ ਹੋ ਗਈ। ਸੱਚੇ ਪਾਤਸ਼ਾਹ, ਮੇਰਾ ਪੇਕਾ ਘਰ ਸਿੱਖੀ ਵਿੱਚ, ਸਹੁਰਾ ਪਰਿਵਾਰ ਸਿੱਖੀ ਵਿੱਚ। ਜਦ ਆਪ ਜੀ ਨੇ ਇਹ ਸੇਵਾ ਆਰੰਭ ਕੀਤੀ, ਪਤਾ ਲੱਗਾ ਬਾਉਲੀ ਸਾਹਿਬ ਦੀ ਸੇਵਾ ਸ਼ੁਰੂ ਹੋ ਰਹੀ ਹੈ, ਤਾਂ ਮੈਂ ਆਪਣੇ ਪਤੀ ਤੋਂ ਆਗਿਆ ਲਈ, ਉਹਨਾਂ ਖੁਸ਼ੀ ਨਾਲ ਆਗਿਆ ਦਿੱਤੀ। ਆਪ ਜੀ ਦਾ ਬਖਸ਼ਿਆ ਹੋਇਆ ਮੇਰਾ ਛੋਟਾ ਬੱਚਾ, ਛੋਟਾ ਲਾਲ, ਮੈਂ ਉਸ ਨੂੰ ਦੁੱਧ ਪਿਆ ਕੇ ਪੰਘੂੜੇ ਵਿੱਚ ਪਾਉਂਦੀ ਹਾਂ। ਫਿਰ ਮੈਂ ਅਰਦਾਸ ਕਰਨੀ ਆ, ਆਪ ਜੀ ਦੇ ਚਰਨਾਂ ਦਾ ਧਿਆਨ ਧਰਨੀ ਆ। ਅਰਦਾਸ ਕਰਕੇ ਮੈਂ ਇੱਥੇ ਪਹੁੰਚ ਜਾਂਦੀ ਹਾਂ। ਇੱਥੇ ਮੈਂ ਸੇਵਾ ਕਰਦਿਆਂ ਦੇਖ ਲੈਂਦੀ ਹਾਂ, ਜਦੋਂ ਮੇਰਾ ਬੱਚਾ ਰੋਂਦਾ ਹੈ, ਮੈਂ ਇੱਥੋਂ ਹੀ ਬੱਚੇ ਨੂੰ ਝੂਟਾ ਦੇ ਦਿੰਦੀ ਹਾਂ। ਕਿਉਂਕਿ ਆਮ ਤੁਸੀਂ ਦੇਖੋ, ਬੀਬੀਆਂ ਮਾਈਆਂ ਘਰ 'ਚ ਕੰਮ ਕਰਦਿਆਂ ਹੋਇਆਂ ਨਾਲੇ ਕੰਮ ਹੀ ਕਰੀ ਜਾਣਗੀਆਂ, ਛੋਟੇ ਬੱਚੇ ਨੂੰ ਆਉਂਦਿਆਂ ਜਾਂਦਿਆਂ ਆਵਾਜ਼ ਮਾਰ ਕੇ ਹਸਾਈ ਜਾਣਗੀਆਂ, ਬੋਲੀ ਜਾਣਗੀਆਂ, ਧਿਆਨ ਵੀ ਰੱਖਣਗੀਆਂ। ਤਾਂ ਹੁਣ ਇਹ ਬੀਬੀ ਕਹਿੰਦੀ, ਮੈਂ ਇੱਥੋਂ ਸੇਵਾ ਕਰਦਿਆਂ ਦੇਖ ਲੈਂਦੀ ਹਾਂ, ਜਦ ਮੇਰਾ ਬੱਚਾ ਰੋਂਦਾ ਮੈਂ ਉਹਨੂੰ ਝੂਟਾ ਦੇ ਦਿੰਦੀ ਹਾਂ। ਹੁਣ ਇਹ ਜਿਹੜੀਆਂ ਵਿਚਾਰਾਂ ਹਨ, ਇਹ ਸੱਤ ਹਨ ਸਾਧ ਸੰਗਤ ਜੀ। ਸਾਇੰਸ ਦਾ ਯੁੱਗ ਹੈ, ਜਿਉਂ-ਜਿਉਂ ਸਾਇੰਸ ਤਰੱਕੀ ਕਰ ਰਹੀ ਹੈ, ਉਹ ਵੀ ਮੰਨਣ ਲੱਗ ਪਏ ਨੇ। ਜਿਹੜੇ ਕਹਿੰਦੇ ਸੀ ਰੱਬ ਹੈ ਨਹੀਂ, ਉਹ ਵੀ ਕਹਿੰਦੇ ਰੱਬ ਹੈ, waheguru ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਦਰ ਬਾਣੀ ਵਿੱਚ ਬਚਨ ਆਉਂਦਾ, ਹਰ ਸਿੱਖ ਸ਼ਾਮ ਨੂੰ ਜਿਹੜਾ ਗੁਰੂ ਕਾ ਸਿੱਖ ਹੈ, ਨਿਤਨੇਮ ਕਰਦਾ ਹੈ, ਰਹਿਰਾਸ ਦੇ ਵਿੱਚ ਆਪਾਂ ਕੀ ਪੜ੍ਹਨੇ ਆ? ਊੜੈ ਊੜ ਆਵੈ ਸੈ ਕੋਸਾਂ ਤਿਸ ਪਾਛੈ ਬਚਰੇ ਸ਼ਰਿਆ, ਤਿਨ ਕਵਣ ਖਲਾਵੈ ਕਵਣ ਚੁਗਾਵੈ ਮਨ ਮੈਂ simran ਕਰਿਆ। ਉਹ ਜਿਹੜੀਆਂ ਕੂੰਜਾਂ ਹਨ, ਉਹ ਆਂਡੇ ਪਹਾੜ ਵਿੱਚ ਦੇ ਕੇ ਮੈਦਾਨੀ ਇਲਾਕੇ ਵਿੱਚ ਸੈਂਕੜੇ ਕੋਹ ਦੂਰ ਆ ਜਾਂਦੀਆਂ ਨੇ। ਉਹਨਾਂ ਆਂਡਿਆਂ ਵਿੱਚੋਂ ਬੱਚੇ ਨਿਕਲਦੇ ਐ, simran ਸ਼ਕਤੀ ਨਾਲ ਉੱਥੇ ਚੋਗਾ ਪਹੁੰਚਾ ਦਿੰਦੀਆਂ ਨੇ। ਦੇਖੋ, ਇਹ ਨਹੀਂ ਵੀ ਊਂ ਹੀ ਚੋਗਾ ਪਹੁੰਚਦਾ ਉਹਨਾਂ ਨੂੰ, ਉਹ ਬੱਚੇ ਪਲਦੇ ਨੇ।
simran ਕਹਿੰਦੇ ਨੇ ਯਾਦ ਨੂੰ। ਉਹਨਾਂ ਕੂੰਜਾਂ ਪੰਛੀਆਂ ਦੇ ਅੰਦਰ ਬੱਚਿਆਂ ਦੀ ਇੰਨੀ ਯਾਦ ਹੈ, ਐਸਾ simran ਹੈ, ਐਸੀ ਯਾਦ ਹੈ ਕਿ ਯਾਦ ਸ਼ਕਤੀ ਨਾਲ ਹੀ ਚੋਗਾ ਬੱਚਿਆਂ ਕੋਲ ਪਹੁੰਚ ਜਾਂਦਾ ਹੈ। ਇਹ ਸ਼ਕਤੀ ਹੈ simran ਸ਼ਕਤੀ। ਜੇਕਰ ਇੱਕ ਪੰਛੀ ਉਹ ਆਪਣੇ ਬੱਚਿਆਂ ਨੂੰ ਚੋਗਾ ਪਹੁੰਚਾ ਸਕਦੇ ਨੇ, ਤੇ ਜਿਹੜੇ ਗੁਰੂ ਕੇ ਸਿੱਖ ਨੇ ਪਿਆਰਿਓ, ਜਿਨ੍ਹਾਂ ਦੇ ਹਿਰਦੇ 'ਚ ਨਾਮ ਦਾ ਨਿਵਾਸ ਹੈ, ਹਰ ਵੇਲੇ simran ਨਾਲ ਜੁੜੇ ਨੇ, ਉਹਨਾਂ ਵਾਸਤੇ ਤਾਂ ਕੋਈ ਖਾਸ ਗੱਲ ਨਹੀਂ। ਤਾਂ ਹੀ ਤਾਂ ਸਾਹਿਬ ਕਹਿੰਦੇ, ਨਵ ਨਿਧੀ 18 ਸਿੱਧੀ ਪਿੱਛੇ ਲੱਗੀਆਂ ਫਿਰੇ, ਜੋ ਹਰ ਹਿਰਦੇ ਸਦਾ ਵਸਾਏ। ਉਹ ਬੀਬੀ ਕਹਿਣ ਲੱਗੀ, ਸੱਚੇ ਪਾਤਸ਼ਾਹ, ਮੈਂ ਇੱਥੋਂ ਹੀ ਬੱਚੇ ਨੂੰ ਝੂਟਾ ਦੇ ਦਿੰਦੀ ਹਾਂ। ਸ਼ਾਮ ਨੂੰ ਜਦ ਸੇਵਾ ਤੋਂ ਛੁੱਟੀ ਮਿਲਦੀ ਹੈ, ਮੈਂ ਅਰਦਾਸ ਕਰਨੀ ਆ ਜਾਂਦੀ। ਤਾਂ ਉਹ ਬੀਬੀ ਆ ਛੇਵੇਂ ਪਾਤਸ਼ਾਹ ਮਹਾਰਾਜ ਦਰਬਾਰ 'ਚ ਕਹਿੰਦੀ, ਸੱਚੇ ਪਾਤਸ਼ਾਹ, ਮੈਂ ਉਹ ਕਾਬਲ ਵਾਲੀ ਬੀਬੀ ਹਾਂ ਜਿਹੜੀ ਗੋਇੰਦਵਾਲ ਸਾਹਿਬ ਸੇਵਾ ਕਰਨ ਆਇਆ ਕਰਦੀ ਸੀ। ਕਹਿਣ ਲੱਗੀ, ਜਿਸ ਵੇਲੇ ਮੇਰਾ ਅੰਤ ਸਮਾਂ ਆਇਆ ਤਾਂ ਮੇਰੀ ਸੁਰਤ ਸ਼ਬਦ ਵਿੱਚ ਗੁਰੂ ਚਰਨਾਂ ਵਿੱਚ, ਕਿਉਂਕਿ ਜਿਹੜਾ ਗੁਰੂ ਕਾ ਸਿੱਖ ਹੈ, ਸੇਵਾ ਕਰਦਾ, simran ਕਰਦਾ, ਬਾਣੀ ਪੜ੍ਹਦਾ, ਬਾਣੀ ਸੁਣਦਾ, ਆਪਣੇ ਜੀਵਨ ਨੂੰ ਲੇਖੇ ਵਿੱਚ ਲਾਉਂਦਾ। ਅੰਤ ਸਮੇਂ ਵੀ ਸੁਰਤ ਉਸ ਦੀ ਗੁਰੂ ਚਰਨਾਂ ਵਿੱਚ ਹੋਏਗੀ, ਕਿਉਂਕਿ ਜਿਸ ਚੀਜ਼ ਨਾਲ ਪਿਆਰ ਹੈ, ਮੋਹ ਹੈ, ਉਸ ਪਾਸੇ ਹੀ ਸੁਰਤ ਜਾਂਦੀ ਹੈ। ਮਹਾਪੁਰਸ਼ਾਂ ਦਾ ਬਚਨ ਹੈ ਕਿ ਸਾਡੀ ਸਾਰੀ ਜ਼ਿੰਦਗੀ ਦਾ ਜੋ ਰਿਜ਼ਲਟ ਹੈ ਉਹ ਆਖਰੀ ਸਵਾਸ ਤੇ ਨਿਕਲਦਾ ਹੈ। ਜਿਵੇਂ ਹਿਸਾਬ ਲਿਖੋ, ਵੱਡੀਆਂ ਵੱਡੀਆਂ ਵਹੀਆਂ ਭਰ ਦਿਓ, ਇੱਕ ਪਾਸੇ ਆਮਦਨ ਹੈ, ਇੱਕ ਪਾਸੇ ਖਰਚ ਹੈ। ਜਦ ਸਾਰਾ ਹਿਸਾਬ ਕਰਾਂਗੇ, ਰਿਜ਼ਲਟ ਘਾਟਾ ਜਾਂ ਵਾਧਾ ਇੱਕ ਲਾਈਨ ਵਿੱਚ ਆਉਣਾ ਹੈ ਕਿ ਇੰਨਾ ਬਕਾਇਆ ਹੈ ਜਾਂ ਇੰਨਾ ਲਾਸ ਹੈ। ਜਿਵੇਂ ਇੱਕ ਲਾਈਨ ਵਿੱਚ ਘਾਟਾ ਜਾਂ ਵਾਧਾ ਆ ਜਾਂਦਾ ਹੈ, ਇਸੇ ਤਰ੍ਹਾਂ ਸਾਡੀ ਸਾਰੀ ਜ਼ਿੰਦਗੀ ਦਾ ਰਿਜ਼ਲਟ ਆਖਰੀ ਸਵਾਸ ਤੇ ਨਿਕਲਣਾ ਹੈ।
ਜਿਸ ਚੀਜ਼ ਨਾਲ ਸਾਡਾ ਮੋਹ ਪਿਆਰ ਹੈ, ਉਸ ਪਾਸੇ ਹੀ ਸੁਰਤ ਅੰਤ ਸਮੇਂ ਜਾਏਗੀ, ਉਹੀ ਗਤੀ ਹੁੰਦੀ ਹੈ। ਜਿਵੇਂ ਬਾਣੀ ਵਿੱਚ ਬਚਨ ਆਉਂਦਾ ਹੈ, ਅੰਤ ਕਾਲ ਜੋ ਲక్ష్ਮੀ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਸਰਪ ਜੋਨ ਵਲ ਵਲ ਅਵਤਰੈ। ਜੇ ਅੰਤ ਸਮੇਂ ਸੁਰਤ ਜਿਹੜੀ ਹੈ ਧਨ ਪਦਾਰਥਾਂ 'ਚ ਚਲੀ ਗਈ, ਫੇਰ ਮਹਾਰਾਜ ਕਹਿੰਦੇ ਸੱਪ ਦੀ ਜੂਨ। ਵਲ ਵਲ ਦਾ ਅਰਥ ਹੈ ਬਾਰ ਬਾਰ, ਬਾਰ ਬਾਰ। ਰੀ ਬਾਈ ਗੋਬਿੰਦ ਨਾਮ ਮਤ ਬਿਸਰੈ, ਪਰਮੇਸ਼ਰ ਦਾ ਨਾਮ ਨਾ ਵਿਸਾਰੋ। ਯਾਦ ਵਿੱਚ ਸੁੱਖ ਹੈ, ਵਿਸਾਰਨ ਵਿੱਚ ਦੁੱਖ ਹੈ। ਜਿਨ੍ਹਾਂ ਨੇ ਵੀ ਉਸ ਮਾਲਕ ਨੂੰ ਵਿਸਾਰਿਆ, ਹਰ ਬਿਸਰਤ ਸਦਾ ਖੁਆਰੀ। ਤਾਂ ਕੋ ਧੋਖਾ ਕਹਾਂ ਵਿਆਪੈ, ਜਾਂ ਕੋ ਓਟ ਤੁਹਾਰੀ। ਬਿਨ simran ਜੋ ਜੀਵਨ ਬਲਨਾ, ਸਰਪ ਜੈਸੇ ਅਰ ਜਾਰੀ। ਨਵ ਖੰਡਨ ਕੋ ਰਾਜ ਕਮਾਵੈ, ਅਨ ਚਲੈ ਗੋਹਾਰੀ। ਜਿਹਦੇ ਹਿਰਦੇ ਵਿੱਚ ਮਾਲਕ ਦੀ ਯਾਦ ਨਹੀਂ, ਚਾਹੇ ਨੌ ਖੰਡ ਪ੍ਰਿਥਮੀ ਦਾ ਰਾਜਾ ਹੋਵੇ, ਸੰਸਾਰ ਤੋਂ ਹਾਰ ਕੇ ਜਾਏਗਾ, ਖੁਆਰ ਹੋ ਕੇ ਜਾਏਗਾ। ਦੂਸਰੇ ਪਾਸੇ ਜਿਨ੍ਹਾਂ ਦੇ ਹਿਰਦੇ ਵਿੱਚ ਨਾਮ ਹੈ, ਉਸ ਮਾਲਕ ਦੀ ਯਾਦ ਹੈ, ਉੱਥੇ ਸਦਾ ਹੀ ਸਾਧ ਸੰਗਤ ਜੀ ਸੁੱਖ ਹੈ। ਹਰ ਕੋ ਨਾਮ ਸਦਾ ਸੁਖਦਾਈ। ਰੀ ਭਾਈ ਗੋਬਿੰਦ ਨਾਮ ਮਤ ਬਿਸਰੈ। ਅੰਤ ਕਾਲ ਜੋ ਇਸਤਰੀ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਵੇਸ਼ਵਾ ਜੋਨ ਵਲ ਵਲ ਅਵਤਰੈ। ਅੰਤ ਸਮੇਂ ਇਸਤਰੀ ਸਿਮਰੈ, ਹੋਏਗਾ ਕਿ ਬਾਰ-ਬਾਰ ਵੇਸ਼ਵਾ ਦੀ ਜੂਨ ਵਿੱਚ ਪੈ ਕੇ ਦੁੱਖ ਭੋਗੇਗਾ। ਅੰਤ ਕਾਲ ਜੋ ਲੜਕੇ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਸੂਕਰ ਜੋਨ ਵਲ ਵਲ ਅਵਤਰੈ। ਬੱਚਾ ਕੋਈ ਹੈ ਨਹੀਂ, ਇਸ ਕਰਕੇ ਖਿਆਲ ਰਿਹਾ ਮੇਰਾ ਵੀ ਕੀ ਹੁੰਦਾ, ਜਾਂ ਬੱਚਿਆਂ ਵਿੱਚ ਮੋਹ ਹੈ, ਸੋ ਉਸ ਪਾਸੇ ਚਲੀ ਗਈ। ਮਹਾਰਾਜ ਕਹਿੰਦੇ ਸੂਰਨੀ ਦੀ ਜੂਨ ਮਿਲੇਗੀ, 12 ਬੱਚਿਆਂ ਨੂੰ ਇੱਕੋ ਵਾਰ ਜਨਮ ਦਿੰਦੀ ਆ, ਇੱਕ ਜਨਮ ਨਹੀਂ, ਵਲ ਵਲ ਦਾ ਅਰਥ ਹੈ ਬਾਰ ਬਾਰ, ਬਾਰ ਬਾਰ। ਅੰਤ ਕਾਲ ਜੋ ਮੰਦਰ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ, ਪ੍ਰੇਤ ਜੋਨ ਵਲ ਵਲ ਅਵਤਰੈ। ਜਿਹੜੇ ਅੰਤ ਸਮੇਂ ਮੰਦਰ ਕਹਿੰਦੇ ਘਰ ਬਾਰ ਕੋਠੀ ਨੂੰ, ਭਾਵ ਆਪਣੇ ਅੰਦਰ ਬਿਠਾਇਆ ਹੋਇਆ ਸੁਰਤ ਮਕਾਨ ਵਿੱਚ ਕੋਠੀ ਵਿੱਚ ਹੈ, ਹੋਏਗਾ ਕਿ ਸਰੀਰ ਛੱਡਣ ਤੋਂ ਬਾਅਦ ਪ੍ਰੇਤ ਦੀ ਜੂਨ ਮਿਲੇਗੀ। ਪ੍ਰੇਤ ਪਿੰਜਰ ਮੈਂ ਦੂਖ ਘਨੇਰੇ, ਸੂਈ ਦੇ ਨੱਕੇ ਜਿੰਨਾ ਮੂੰਹ ਹੁੰਦਾ, ਸਵਾ ਮਣ ਖੂਨ ਦੀ ਖੁਰਾਕ ਹੁੰਦੀ ਹੈ ਇਹਦੀ, ਬੜਾ ਦੁਖੀ ਹੁੰਦਾ।
ਬਾਰ-ਬਾਰ ਪ੍ਰੇਤ ਬਣੇਗਾ। ਪਰ ਜਿਹੜੇ ਪਰਮੇਸ਼ਰ ਦੇ ਪਿਆਰੇ ਹਨ, ਦੇਖੋ ਇੱਕ ਪਾਸੇ ਤਾਂ ਉਹ ਜਿਨ੍ਹਾਂ ਦੇ ਹਿਰਦੇ 'ਚ ਯਾਦ ਨਹੀਂ, ਸੰਸਾਰੀ ਯਾਦ ਹੈ, ਕੂੜੀ ਯਾਦ ਹੈ। ਕੋਈ ਸੱਪ ਬਣ ਰਿਹਾ ਹੈ, ਕੋਈ ਵੇਸ਼ਵਾ ਬਣ ਰਿਹਾ ਹੈ, ਕੋਈ ਸੂਰ ਬਣ ਰਿਹਾ ਹੈ, ਕੋਈ ਪ੍ਰੇਤ ਬਣ ਰਿਹਾ ਹੈ। ਪਰ ਜਿਹੜੇ ਪਰਮੇਸ਼ਰ ਦੇ ਪਿਆਰੇ ਹਨ, ਗੁਰਸਿੱਖ ਹਨ, ਉਸ ਮਾਲਕ ਨੂੰ ਯਾਦ ਕਰਦੇ ਨੇ। ਅੰਤ ਕਾਲ ਨਾਰਾਇਣ ਸਿਮਰੈ, ਐਸੀ ਚਿੰਤਾ ਮੈਂ ਜੇ ਮਰੈ। ਬਦਤ ਲੋਚਨ ਤੇ ਨਰ ਮੁਕਤਾ ਪੀਤੰਬਰ ਵਾਕੈ ਹਿਰਦੈ ਵਸੈ। ਉਹ ਕਿੱਥੇ ਜਾਂਦੇ ਐ? ਕਿਸੇ ਜੂਨ ਵਿੱਚ ਨਹੀਂ ਪੈਂਦੇ, ਉਹ ਧਰਮਰਾਜ ਦੇ ਨਹੀਂ ਜਾਂਦੇ। ਸੰਤਨ ਮੋਕੋ ਪੂੰਜੀ ਸੌਂਪਈ ਤੋ ਉਤਰਿਆ ਮਨ ਕਾ ਧੋਖਾ। ਧਰਮਰਾਜ ਅਬ ਕਹਾ ਕਰੇਗੋ ਜੋ ਫਾਟਿਓ ਸਗਲੋ ਲੇਖਾ। ਜਿਨ੍ਹਾਂ ਦਾ ਪੂਰੇ ਗੁਰੂ ਨੇ ਲੇਖਾ ਮੁਕਾ ਦਿੱਤਾ, ਉਹਨਾਂ ਨੂੰ ਪਿਆਰਿਓ ਧਰਮਰਾਜ ਦੇ ਜਾਣਾ ਨਹੀਂ ਪੈਂਦਾ। ਨਾ ਜਨਮ ਮਰਨ ਦਾ ਡਰ, ਨਾ 84 ਦਾ ਡਰ, ਨਾ ਧਰਮਰਾਜ ਦਾ ਡਰ ਹੈ। ਪੂਰੇ ਗੁਰਾਂ ਨੇ ਮੁਕਾ ਦਿੱਤਾ ਲੇਖਾ, ਪੂਰੇ ਗੁਰਾਂ ਨੇ ਮੁਕਾ ਦਿੱਤਾ ਲੇਖਾ, ਧਰਮਰਾਜ ਕੀ ਕਰੇਗਾ? ਗੁਰਾਂ ਨੇ ਮੁਕਾ ਦਿੱਤਾ ਲੇਖਾ, ਧਰਮਰਾਜ ਕੀ ਕਰੇਗਾ?
ਗੁਰਾਂ ਨੇ ਮੁਕਾ ਦਿੱਤਾ ਲੇਖਾ, ਧਰਮ ਰਾਏ ਕਿਆ ਕਰੇ। ਪੂਰੇ ਗੁਰਾਂ ਨੇ ਮੁਕਾ ਦਿੱਤਾ ਲੇਖਾ, ਉਹ ਧਰਮ ਰਾਜ ਕੀ ਕਰੇਗਾ।
ਪੂਰੇ ਗੁਰਾਂ ਨੇ ਮੁਕਾ ਦਿੱਤਾ ਲੇਖਾ, ਧਰਮ ਰਾਜ ਕੀ ਕਰੇਗਾ। ਪੂਰੇ ਗੁਰਾਂ ਨੇ ਮੁਕਾ ਦਿੱਤਾ ਲੇਖਾ, ਧਰਮ ਰਾਜ ਕੀ ਕਰੇਗਾ।
ਪੂਰੇ ਗੁਰਾਂ ਨੇ ਮੁਕਾ ਦਿੱਤਾ ਲੇਖਾ,
ਧਰਮ ਰਾਜ ਕੀ ਕਰੇਗਾ।
ਪੂਰੇ ਗੁਰਾਂ ਨੇ ਮੁਕਾ ਦਿੱਤਾ ਲੇਖਾ,
ਧਰਮ ਰਾਜ ਕੀ ਕਰੇਗਾ।
ਪੂਰੇ ਗੁਰਾਂ ਨੇ ਮੁਕਾ ਦਿੱਤਾ ਲੇਖਾ ਜੀ,
ਧਰਮ ਰਾਜ ਕੀ ਕਰੇਗਾ।
ਉਹਨੂੰ ਕੋਈ ਡਰ ਨਹੀਂ, ਨਿਰਭਉ ਜਪੈ ਸਗਲ ਮਿਟੈ, ਪ੍ਰਭ ਕਿਰਪਾ ਤੇ ਪ੍ਰਾਣੀ ਛੁਟੈ। ਹੁਣ ਉਹਦਾ ਪਿਆਰ ਗੁਰੂ ਨਾਲ, ਪਰਮੇਸ਼ਰ ਨਾਲ, ਨਾਮ ਬਾਣੀ ਨਾਲ, ਉਹਦੀ ਸੁਰਤ ਵੀ ਅੰਤ ਸਮੇਂ ਸ਼ਬਦ ਵਿੱਚ, ਗੁਰੂ ਚਰਨਾਂ ਵਿੱਚ, ਉਹਦੀ ਫਿਰ ਕੀ ਗਤੀ ਹੋਏਗੀ? ਕਹਿੰਦੇ ਸਿੱਧਾ ਉਹ ਸੱਚਖੰਡ ਨੂੰ ਜਾਂਦਾ ਹੈ। ਅੰਤ ਕਾਲ ਜੇ ਨਰੈਣ ਚਿੱਤ ਆਵੇ, ਸਿੱਧਾ ਜਾਵੇ ਸੱਚਖੰਡ। ਕਾਲ ਜੇ ਨਰੈਣ ਚਿੱਤ ਆਵੇ, ਸਿੱਧਾ ਜਾਵੇ ਸੱਚਖੰਡ।
ਉਹ ਅੰਤ ਕਾਲ ਜੇ ਨਰੈਣ ਚਿਤ ਆਵੇ, ਸਿੱਧਾ ਜਾਵੇ ਸੱਚ ਖੰਡ ਨੂੰ। ਅੰਤ ਕਾਲ ਜੇ ਨਰੈਣ ਚਿਤ ਆਵੇ, ਸਿੱਧਾ ਜਾਵੇ ਸੱਚ ਖੰਡ ਨੂੰ।
ਅੰਤ ਕਾਲ ਜੇ ਨਰੈਣ ਚਿਤ ਆਵੇ, ਸਿੱਧਾ ਜਾਵੇ ਸੱਚ ਖੰਡ ਨੂੰ। ਅੰਤ ਕਾਲ ਜੇ ਨਰੈਣ ਚਿਤ ਆਵੇ, ਸਿੱਧਾ ਜਾਵੇ ਸੱਚ ਖੰਡ ਨੂੰ।
ਉਹ ਬੀਬੀ ਕਹਿਣ ਲੱਗੀ, ਸੱਚੇ ਪਾਤਸ਼ਾਹ ਆਪ ਜੀ ਦੀ ਕਿਰਪਾ ਹੋਈ, ਮੈਨੂੰ ਆਪ ਜੀ ਦੀ ਦਰਗਾਹ ਵਿੱਚ ਵਾਸਾ ਮਿਲਿਆ, ਉੱਥੇ ਵੀ ਸਾਨੂੰ ਆਪ ਜੀ ਦੇ ਦਰਸ਼ਨ ਹੁੰਦੇ ਨੇ। ਖਿਆਲ ਆਇਆ ਮੈਂ ਮਾਤ ਲੋਕ ਤੇ ਜਾ ਕੇ ਵੀ ਨਮਸਕਾਰ ਕਰਕੇ ਆਵਾਂ। ਇਹ ਪਾਤਸ਼ਾਹ ਸਿਮਰ ਸਾਹਿਬ ਆਈ ਹੈ ਗੁਰੂ ਕੇ ਉਹਨਾਂ ਨੂੰ ਬਖਸ਼ਾਂ ਪ੍ਰਾਪਤ ਅਨੇਕਾਂ ਆਧਾਰ ਨਾਲ ਮਿਲਦੀਆਂ। ਭਾਈ ਨੇਕ ਸ਼ਬਦ ਕੀਤਾ। ਗੁਰ ਸਿੰਘ ਬਾਬੇ ਦੀ ਬੇਨਤੀ ਕਹਿੰਦੇ ਹੁੰਦਾ ਦੀ ਗੱਲ ਸਿੰਘ ਨੇ ਬੇਨਤੀ ਕੀਤੀ, ਖਾਲਸਾ ਜੀ, ਜਨਤਾ ਸੁਖੀ ਹੋਏਗੀ। ਕਿਆ ਰਾਈ ਹੈ, ਸਿੱਖ ਹੈ, ਹਿੰਦੂ ਹੈ, ਮੁਸਲਮਾਨ, ਸਭ ਨੂੰ ਕਰੋ। ਭਾਈ ਨੂੰ ਤਿਆਰ ਠੀਕ ਧਿਆਨ, ਕਿਉਂਕਿ ਚਾਹੀਦਾ ਜਿਹੜਾ ਉਸ ਲਾਇਕ ਹੋਵੇ। ਸਰਦਾਰ ਕਪੂਰ ਸਿੰਘ ਹੋਵੇ। ਪਹਿਲਾਂ ਤੋਂ ਉਹਨਾਂ ਬੇਨਤੀ ਕੀਤੀ ਨਹੀਂ, ਪੰਥ ਖਾਲਸੇ ਦਾ ਹੁਕਮ ਹੋਇਆ। ਹੁਕਮ ਅੱਗੇ ਸਰਦਾਰ ਕਪੂਰ ਸਿੰਘ ਨੇ ਸੀਸ ਝੁਕਾ। ਤਾਂ ਉਸ ਵੇਲੇ ਇਤਿਹਾਸ ਵਿੱਚ ਆਉਂਦਾ ਹੈ ਕਿ ਸਰਦਾਰ ਕਪੂਰ ਸਿੰਘ ਨੇ ਬੇਨਤੀ ਕੀਤੀ, ਖਾਲਸਾ ਜੀ, ਮੈਨੂੰ ਬੇਨਤੀ ਇਹ ਜਿਹੜੀ ਮੇਰੀ ਸੇਵਾ ਹੈ ਗੁਰੂ ਘਰ ਦੀ, ਇਹ ਨਹੀਂ ਮੇਰੇ ਕੋਲ ਖੋਹਣੀ, ਜੋ ਮੈਂ ਪੰਥ ਖਾਲਸੇ ਦੀ ਸੇਵਾ ਕਰ ਪਾਪ ਸੰਗਤ ਨੂੰ ਗੁਰੂ ਪਰਮੇਸ਼ਰ ਰੂਪ ਜਾਣ ਕੇ। ਤਾਂ ਉਸ ਵੇਲੇ ਇਹ ਖਿਆਲ ਨਹੀਂ ਕਿ ਅਸੀਂ ਨੂੰ ਪੱਖਾ ਸੰਗਤ ਹਰ ਪ੍ਰਭ ਵਸੈ ਜੀਉ, ਗੁਰੂ ਅਸੀਂ ਗੁਰੂ ਦੀ ਸੇਵਾ ਕਰ ਰਹੇ ਝੱਲਦੇ। ਦੂਸਰੀ, ਜਿਹੜੇ ਖਾਲਸੇ ਘੋੜੇ ਸਨ, ਉਹਨਾਂ ਨੂੰ ਖੁਰਚਣਾ ਫੇਰਦੇ, ਘੋੜਿਆਂ ਦੀ ਲਿੱਦ ਸੁੱਟਦੇ। ਦੇਖੋ, ਨਵਾਬ ਇਹ ਸਮਾਂ ਸਾਲਾਂ ਦੇ ਸਾਲ ਹੋ ਗਏ ਆ। ਪਿਆਰੇ ਮਹਾਪੁਰਸ਼ਾਂ ਨੇ ਇਹੀ ਸਾਨੂੰ ਉਪਦੇਸ਼ ਦਿੱਤਾ ਸੀ, ਮੇਰੇ ਆਏ ਰਾਜਾ ਜਗ ਮੈਂ ਆਇਆ। ਸੋ ਇਹ ਮਹਾਪੁਰਸ਼ਾਂ ਦੀਆਂ ਪ੍ਰੇਰਨਾ, ਅਸੀਸਾਂ, ਉਹਨਾਂ ਦੇ ਉਦਮ ਸਦਕੇ ਸਾਡੇ ਉਹਦੀ ਅੱਜ ਪਹਿਲੀ ਮੀਟਿੰਗ ਆਰੰਭ ਹੋਣੀ ਹੈ। ਆਪਣੀ ਆਪਣੀ ਹਨ ਜਾਂ ਪਹਿਲੀ ਭਾਈ ਵਿੱਚ ਫਿਰ ਬਾਅਦ ਤੇ ਜਿਹੜੀ ਹੋ ਜਾਏਗੀ, ਉਸ ਤੋਂ ਬਾਅਦ
ਜਪੀਏ ਤਾਂ ਦੂਰ ਹੁੰਦੇ ਦੁਖੜੇ, ਸੇਵਾ ਕਰਕੇ ਮਾਣ ਪਾਈਦਾ। ਨਾਮ ਜਪੀਏ ਤਾਂ ਦੂਰ ਹੁੰਦੇ ਦੁਖੜੇ, ਸੇਵਾ ਕਰਕੇ ਮਾਣ ਪਾਈਦਾ। ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ ਪਾਈਐ। ਕਹੋ ਨਾਨਕ ਬਾਂਹ ਲੁੜਾਈਐ, ਕਹੋ ਨਾਨਕ ਬਾਂਹ ਲੁੜਾਈਐ।
ਹੁਣ ਆਨੰਦ ਸਾਹਿਬ ਗੁਰਸਤੁੱਤਰ, ਉਸ ਤੋਂ ਬਾਅਦ ਨਾਲ ਲੱਗਦਿਆਂ ਹੀ ਮੀਟਿੰਗ ਦੀ ਕਾਰਵਾਈ ਆਰੰਭ ਹੋਏਗੀ। ਉਸ ਤੋਂ ਬਾਅਦ ਫਿਰ ਇਕੱਠੀ ਅਰਦਾਸ ਹੋਏਗੀ। ਹੋਈਆਂ ਭੁੱਲਾਂ ਦੀ ਖਿਮਾ ਕਰਨੀ, ਪਿਆਰ ਨਾਲ ਫਤਿਹ ਬੁਲਾਓ। waheguru ਜੀ ਕਾ ਖਾਲਸਾ, waheguru ਜੀ।
ਖਾਲਸਾ waheguru.
ਰਾਮ ਕਲੀ ਮਹੱਲਾ ਤੀਜਾ। ਆਨੰਦ ਏਕੋ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਸਤਿਗੁਰ ਤਾ ਪਾਇਆ ਸਹਿਜ ਸੇਤੀ ਮਨ ਵਸੀਆਂ ਵਾਧਾਈਆਂ।
ਦੁਨੀਆ ਸ਼ਬਦ ਗਾਵਣ ਆਈਆਂ।
ਸਬਦੋ ਤੰਗਾਓ ਹਰੀ ਕੇਰਾ ਮਨ ਜਿਨੀ ਵਸਾਇਆ।
ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ।
ਹਰ ਨਾਲ ਰੋ ਤੋ ਮਨ ਮੇਰੇ ਦੁੱਖ ਸਭ ਸਾਰਨਾ।
ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸਵਾਰਨਾ।
ਸਮਰੱਥ ਸੁਆਮੀ ਤੂੰ ਕਿਉ ਮਨ ਵਿਸਾਰੇ।
ਕਹਿ ਨਾਨਕ ਮਨ ਮੇਰੇ ਸਦਾ ਹਰ ਨਾਲੇ।
ਸਾਚੇ ਸਾਹਿਬਾ ਕਿਆ ਨਾਹੀ ਕਰ ਤੇਰਾ।
ਆਪਾ ਤੇਰੇ ਸਭ ਕਿਛ ਹੈ ਜਿਸ ਦੇਵੇ ਸੋ ਪਾਵੇ।
ਸਦਾ ਸਿਫਤ ਸਾਲਾਹ ਤੇਰੀ ਨਾਮ ਮਨ ਵਸਾਵੇ।
ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ।
ਕਹੈ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰ ਤੇਰਾ।
ਨਾਮ ਮੇਰਾ ਆਧਾਰੋ ਸਾਚ ਨਾਮ ਧਾਰਨ ਰਾਜਨ ਭੁਖਾਂ ਸਭ ਗਵਾਈਆਂ।
ਕਰ ਸ਼ਾਂਤ ਸੁਖ ਮਨ ਆਏ ਵਸਿਆ ਜਿਨ ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਕੀਤਾ ਗੁਰ ਵਿਟਹੁ ਜਿਸ ਦੀਆਂ ਇਹ ਵਡਿਆਈਆਂ।
ਕਹੈ ਨਾਨਕ ਸੁਣੋ ਸੰਤੋ ਸਭ ਤਰੋਲੇ ਆਰੋ, ਸਾਚਾ ਨਾਮ ਮੇਰਾ ਆਧਾਰੋ।
ਆਧਾਰੋ ਆਤੇ ਪੰਜ ਸ਼ਬਦ ਤਿਤ ਕਾਲ ਸੁਭਾਗੈ ਕਾਲ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਕਰ ਧਾਰਿਆ।
ਪੰਜ ਦੂਤ ਤੁਧ ਵਾਸ ਕੀਤੇ ਕਾਲ ਕੰਟਕ ਮਾਰਿਆ।
ਗੁਰ ਕਰਮ ਪਾਇਆ ਤੁਧ ਜਿਨ ਕੋ ਸੇ ਨਾਮ ਹਰ ਕੈ ਲਾਗੇ।
ਕਹਿ ਨਾਨਕ ਤੈ ਸੁਖ ਹੋਆ ਜਿਤ ਕਰ ਅਨਹਦ ਵਾਜੇ।
ਆਨੰਦ ਹੋ ਵਡ ਭਾਗੀ ਉਹ ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪਾਇਆ ਉਤਰੇ ਸਗਲ ਵਸੂਰੇ।
ਦੁਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਸਤ ਪੂਰੇ ਗੁਰ ਤੇ ਜਾਣੇ।
ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਭਰਪੂਰ।
ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ ਸਲੋਕ।
ਮਾਤਾ ਧਰਤ ਮਹਤ।
ਦਿਸ ਰਾਤ ਤੋਇ ਦਾਈ ਦਾਇਆ ਖੇਲੇ ਸਗਲੇ ਜਗਤ।
ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ।
ਕਰਮੀ ਆਪੋ ਆਪਣੇ ਹਿਤ ਜਿਹੜਾ ਕੇ ਦੂਰ।
ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ।
ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ।
ਬੋਲੋ waheguru ਜੀ ਕਾ ਖਾਲਸਾ,
waheguru ਜੀ ਕੀ ਫਤਿਹ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
waheguru ਜੀ ਕਾ ਖਾਲਸਾ। ਧੰਨ ਹੈ ਧੰਨ ਹੈ ਧੰਨ ਹੈ ਗੁਰੂ ਨਾਨਕ ਸਾਹਿਬ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਨਾਨਕ ਸਾਹਿਬ ਜੀ ਧੰਨ ਹੈ।
ਧੰਨ ਹੈ ਧੰਨ ਹੈ ਧੰਨ ਹੈ ਗੁਰੂ ਨਾਨਕ ਸਾਹਿਬ ਜੀ ਧੰਨ ਹੈ।
ਧੰਨ ਹੈ ਧੰਨ ਹੈ ਧੰਨ ਹੈ ਗੁਰੂ ਅੰਗਦ ਸਾਹਿਬ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਅੰਗਦ ਸਾਹਿਬ।